ਸਵਾਗਤ ਹੈ ਜੀ Ranjeet study tag ਉੱਪਰ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮਾਨ ਸਰਕਾਰ ਵੱਲੋਂ ਵੋਟਾਂ ਤੋਂ ਪਹਿਲਾਂ ਸਾਰਿਆਂ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਉਹਨਾਂ ਨੂੰ ਜਿਹੜੀ ਮਹੀਨੇ ਦੀ 300 ਯੂਨਿਟ ਜਿਹੜੀ ਫ੍ਰੀ ਬਿਜਲੀ ਦਿੱਤੀ ਜਾਣੀ ਹੈ। ਪਰ ਬਿਜਲੀ ਦੀ ਭਾਰੀ ਮੰਗ ਨੂੰ ਦੇਖਦਿਆਂ ਹੋਇਆਂ ਕਿਤੇ ਨਾ ਕਿਤੇ ਸਰਕਾਰ ਦੇ ਉੱਪਰ ਜਿਹੜਾ ਇਹ ਦਬਾਅ ਬਣਿਆ ਹੋਇਆ ਗਾ, ਤਾਂ ਹੁਣ ਇੱਕ ਸਰਕਾਰ ਜਿਹੜੀ ਇੱਕ ਨਵੀਂ ਨੀਤੀ ਲੈ ਕੇ ਆ ਰਹੀ ਹੈ, ਜਿਸ ਦੇ ਤਹਿਤ ਸੋਲਰ ਊਰਜਾ ਨੂੰ ਜਿਹੜਾ ਵੱਧ ਤੋਂ ਵੱਧ ਜਿਹੜਾ ਵਧਾਵਾ ਦਿੱਤਾ ਜਾ ਰਿਹਾ, ਜਿਸ ਦੇ ਤਹਿਤ ਕਿਸਾਨਾਂ ਨੂੰ ਅਤੇ ਆਮ ਲੋਕਾਂ ਨੂੰ ਜਿਹੜਾ ਸੋਲਰ ਊਰਜਾ ਉੱਪਰ ਜਿਹੜੀ ਵੱਧ ਤੋਂ ਵੱਧ ਜਿਹੜੀ ਸਬਸਿਡੀ ਸਰਕਾਰ ਵੱਲੋਂ ਦਿੱਤੀ ਜਾਣੀ ਹੈ। ਇਸ ਦੇ ਨਾਲ ਹੀ ਆਮ ਲੋਕਾਂ ਨੂੰ ਜਾਗਰੂਕ ਕਰਨ ਲਈ ਸਰਕਾਰ ਵੱਲੋਂ ਜਿਹੜੇ ਥਾਂ ਥਾਂ 'ਤੇ ਜਿਹੜੇ ਸੋਲਰ ਊਰਜਾ ਨੂੰ ਲੈ ਕੇ ਜਿਹੜੇ ਕੈਂਪ ਵੀ ਲਗਾਏ ਜਾ ਰਹੇ ਨੇ। ਇਸ ਦੇ ਨਾਲ ਹੀ 2024 ਦੇ ਜਿਹੜੇ ਬਜਟ ਸੈਸ਼ਨ ਦੇ ਵਿੱਚ ਜਿਹੜਾ ਕੇਂਦਰ ਸਰਕਾਰ ਵੱਲੋਂ ਵੀ ਜਿਹੜਾ ਸੋਲਰ ਊਰਜਾ ਨੂੰ ਬੜ੍ਹਾਵਾ ਦੇਣ ਵਾਸਤੇ ਜਿਹੜੀ ਇਹਦੀ ਕੀਮਤ ਦੇ ਵਿੱਚ ਵਾਧਾ ਕੀਤਾ ਗਿਆ। ਜਿੱਦਾਂ ਪਹਿਲਾਂ ਇਹਨੂੰ 5000 ਕਰੋੜ ਰੁਪਇਆ ਰੱਖਿਆ ਗਿਆ ਸੀ, ਤਾਂ ਹੁਣ ਇਸ ਲਈ 10,000 ਕਰੋੜ ਰੁਪਇਆ ਜਿਹੜਾ ਸਰਕਾਰ ਵੱਲੋਂ ਰੱਖਿਆ ਗਿਆ ਗਾ। ਤਾਂ ਕੇਂਦਰ ਸਰਕਾਰ ਵੀ ਕਿਤੇ ਨਾ ਕਿਤੇ ਸੋਲਰ ਊਰਜਾ ਨੂੰ ਜਿਹੜਾ ਵੱਧ ਤੋਂ ਵੱਧ ਬੜ੍ਹਾਵਾ ਦੇਣ ਲਈ ਇਸ ਯੋਜਨਾ ਉੱਪਰ ਜਿਹੜਾ ਕੰਮ ਕਰ ਰਹੀ ਆ। ਇਸ ਦੇ ਨਾਲ ਹੀ ਜਿਹੜਾ ਔਰਤਾਂ ਲਈ ਫ੍ਰੀ ਸਫ਼ਰ ਆ, ਉਹ 'ਤੇ ਵੀ ਕਿਤੇ ਨਾ ਕਿਤੇ ਬ੍ਰੇਕ ਲੱਗਦੀ ਦਿਖਾਈ ਦੇ ਰਹੀ ਆ, ਕਿਉਂਕਿ ਸਰਕਾਰ ਇਸ ਲਈ ਵੀ ਇੱਕ ਨਵੀਂ ਨੀਤੀ ਲਿਆ ਰਹੀ ਹੈਗੀ ਅਤੇ ਉਸ ਦੇ ਤਹਿਤ ਜਿਹੜੇ ਔਰਤਾਂ ਦੇ ਕਾਰਡ ਬਣਨਗੇ, ਉਹੀ ਔਰਤਾਂ ਸਫ਼ਰ ਕਰ ਸਕਦੀਆਂ ਜਿਨ੍ਹਾਂ ਦੇ ਉਹ ਕਾਰਡ ਬਣਨਗੇ। ਫਿਲਹਾਲ ਇਹ ਜਿਹੜਾ ਸਫ਼ਰ ਆ ਉਹ ਚੱਲ ਰਿਹਾ ਹੈਗਾ, ਆਧਾਰ ਕਾਰਡ ਉੱਪਰ ਹੀ ਚੱਲ ਰਿਹਾ ਹੈਗਾ। ਇਸ ਦੇ ਨਾਲ ਹੀ ਸਰਕਾਰ ਵੱਲੋਂ ਇੱਕ ਔਰਤਾਂ ਨੂੰ 1100 ਰੁਪਏ ਦੇਣ ਦਾ ਜਿਹੜਾ ਵਾਅਦਾ ਜਿਹੜਾ ਉਹ ਕੀਤਾ ਗਿਆ ਸੀ, ਪਰ ਹਜੇ ਤੱਕ ਉਹ ਜਿਹੜਾ ਪੂਰਾ ਨਹੀਂ ਕੀਤਾ ਗਿਆ। ਇੱਥੇ ਡੇਲੀ ਸਫ਼ਰ ਕਰਨ ਵਾਲੇ ਆਮ ਲੋਕਾਂ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਜਿਹੜਾ ਬੱਸ ਦਾ ਇਹ ਫ੍ਰੀ ਵਾਲਾ ਸਫ਼ਰ ਹੈ, ਇਸ ਸਰਕਾਰ ਨੂੰ ਬੰਦ ਕਰ ਦੇਣਾ ਚਾਹੀਦਾ, ਕਿਉਂਕਿ ਇਹਦੇ ਨਾਲ ਜਿਹੜਾ PRTC ਨੂੰ ਬਹੁਤ ਜ਼ਿਆਦਾ ਘਾਟਾ ਪੈ ਰਿਹਾ ਹੈਗਾ, ਨਾਲ ਹੀ ਜਿਹੜੇ ਆਮ ਲੋਕ ਨੇ ਤਾਂ ਉਹ ਵੀ ਜਿਹੜੇ ਪਰੇਸ਼ਾਨ ਹੁੰਦੇ ਨੇ। ਹਾਂਜੀ, ਇੱਥੇ ਔਰਤਾਂ ਨੂੰ ਸਰਕਾਰ ਤੋਂ ਇਹ ਮੰਗ ਕਰਨੀ ਚਾਹੀਦੀ ਹੈ ਕਿ ਸਾਨੂੰ ਜਿਹੜਾ ਨਾ ਤਾਂ ਫ੍ਰੀ ਸਫ਼ਰ ਚਾਹੀਦਾ ਅਤੇ ਨਾ ਸਾਨੂੰ ਜਿਹੜਾ 1000 ਰੁਪਏ ਮਹੀਨਾ ਉਹ ਚਾਹੀਦਾ, ਸਾਨੂੰ ਜਿਹੜਾ ਰੁਜ਼ਗਾਰ ਦਿੱਤਾ ਜਾਵੇ, ਸਾਨੂੰ ਕੰਮ ਦੇ ਜਿਹੜੇ ਵੱਧ ਤੋਂ ਵੱਧ ਸੋਰਸ ਆ ਉਹ ਪੈਦਾ ਕੀਤੇ ਜਾਣ, ਤਾਂ ਕਿ ਅਸੀਂ ਜਿਹੜਾ ਆਪਣੀ ਮਿਹਨਤ ਨਾਲ ਆਪਣਾ ਕੰਮ ਕਰਕੇ ਅਸੀਂ ਆਪਦੇ ਘਰਾਂ ਨੂੰ ਜਿਹੜਾ ਚਲਾ ਸਕੀਏ। ਹਾਂਜੀ, ਅਗਰ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।